ਨਮਸਕਾਰ। ਇਹ ਸਾਡੇ ਡਾਕਟਰ ਸਾਹਿਬ ਨੇ, ਡਾਕਟਰ ਅਰੁਣ ਗਰਗ ਜੀ, ਕਾਰਡੀਅਕ ਥੋਰੈਸਿਕ CTVS ਦੇ ਵਾਲਵ ਵਗੈਰਾ ਚੇਂਜ ਕਰਦੇ ਆਪਾਂ। ਅੱਜ ਅਸੀਂ ਹਰ ਹਫਤੇ ਦੀ ਤਰ੍ਹਾਂ ਜਿਵੇਂ ਕਿਸੇ ਨਾ ਕਿਸੇ ਨੌਲੇਜ ਤੇ ਕੋਈ ਨਾ ਕੋਈ ਗੱਲ ਕਰਦੇ ਹਾਂ, ਅੱਜ ਅਸੀਂ ਗੱਲ ਕਰਾਂਗੇ ਹਾਰਟ ਦੇ ਪ੍ਰਤੀ। ਜਿਵੇਂ ਕਈਆਂ ਦੇ ਆਪਾਂ ਮਰੀਜ਼ ਦੇ ਹਾਰਟ ਦੀ ਪ੍ਰੋਬਲਮ ਬਾਰ-ਬਾਰ ਆਉਂਦੀ, ਕਈਆਂ ਨੂੰ ਸਟੰਟ ਤਿੰਨ ਤਿੰਨ, ਚਾਰ ਚਾਰ, ਪੰਜ ਪੰਜ, ਸੱਤ ਸੱਤ ਵੀ ਪੈ ਜਾਂਦੇ, ਲੇਕਿਨ ਉਹ ਪੇਸ਼ੈਂਟ ਬਾਰ-ਬਾਰ ਉਹਨੂੰ ਪ੍ਰੋਬਲਮ ਆਉਂਦੀ ਹੈ। ਬੇਸਿਕਲੀ ਉਹ ਡਾਕਟਰ ਸਾਹਿਬ ਦੱਸਣਗੇ ਆਪਾਂ ਨੂੰ ਵੀ ਕਿੱਥੇ ਕਿੱਥੇ ਆਪਾਂ ਨੂੰ ਕੀ ਕੀ ਪ੍ਰੋਬਲਮ ਹੁੰਦੀ, ਜਿੱਥੇ ਆਪਾਂ ਨੂੰ ਹਾਰਟ ਦੀ ਬਾਈਪਾਸ ਸਰਜਰੀ ਬਹੁਤ ਜ਼ਰੂਰੀ ਹੈ, ਕਿਉਂਕਿ ਆਮ ਪੇਸ਼ੈਂਟ ਨੂੰ ਨਹੀਂ ਪਤਾ ਹੁੰਦਾ। ਕਿਉਂਕਿ ਕੁਛ ਸਰ ਜਿਵੇਂ YouTube 'ਤੇ ਲਓ ਜੀ, ਆਹ ਕੈਲਸ਼ੀਅਮ ਸਾਰਾ ਇੱਦਾਂ ਹੀ ਦੂਰਬੀਨ ਨਾਲ ਖੋਲ੍ਹਤਾ ਜੀ, ਆਹ ਜਿਵੇਂ ਕਈ ਵਾਰੀ ਮਤਲਬ ਉਹ ਕਿਉਂਕਿ ਉਹ ਥੋੜ੍ਹੇ ਜਿਹੇ ਰੂਮਰਸ, ਜਿਵੇਂ ਮਰੀਜ਼ ਵਿਚਾਰਾ ਉਹ ਡਰਦਾ ਰਹਿੰਦਾ। ਤੁਹਾਡੇ ਨਾਲ ਵੀ ਜਿਵੇਂ ਬਹੁਤ ਵਾਰੀ ਹੁੰਦਾ ਵੀ ਜੀ ਮੇਰੇ ਸਟੰਟ ਹੀ ਪਾ ਦਿਓ ਜੀ। ਬੇਸਿਕਲੀ ਮਰੀਜ਼ ਨੂੰ ਨਹੀਂ ਪਤਾ ਹੁੰਦਾ ਵੀ ਉਹ ਨਾੜੀ ਕਿੰਨੀ ਛੋਟੀ ਹੈ, ਸਟੰਟ ਦਾ ਉਹਨੂੰ ਫਾਇਦਾ ਹੋਣਾ ਕਿ ਨਹੀਂ ਹੋਣਾ, ਕਿਉਂਕਿ ਉਹਨੂੰ ਖੁਦ ਨਹੀਂ ਪਤਾ ਹੁੰਦਾ। ਉਹਦੀ ਹਾਰਟ ਦੀ ਹੌਲੀ ਹੌਲੀ ਜਿਵੇਂ ਪੰਪਿੰਗ ਘੱਟ ਜਾਂਦੀ, ਕਿਉਂਕਿ ਅਸੀਂ ਤਾਂ ਹੁਣ ਰੂਟੀਨ 'ਚ ਲੋਕਾਂ ਨੂੰ ਮਿਲਦੇ ਹਾਂ, ਦੇਖਦੇ ਹਾਂ, ਤੁਹਾਡੀਆਂ ਸਾਰਿਆਂ ਦੀ ਆਪਾਂ ਡਿਸਕਸ ਵੀ ਸੁਣਦੇ ਰਹਿੰਦੇ ਹਾਂ। ਬੇਸਿਕਲੀ ਡਾਕਟਰ ਸਾਹਿਬ, ਕਿੱਥੇ ਕਿੱਥੇ ਹਾਰਟ ਦੀ ਬਾਈਪਾਸ ਸਰਜਰੀ ਦੀ ਜ਼ਰੂਰਤ ਹੈ ਜਿਹੜੀ ਟਾਈਮ ਨਾਲ ਕਰਾ ਲੈਣੀ ਚਾਹੀਦੀ?
ਦੇਖੋ ਜੀ, ਸਭ ਤੋਂ ਪਹਿਲੀ ਗੱਲ ਵੀ ਹਾਰਟ ਦੀ ਪ੍ਰੋਬਲਮ ਜਿਹੜੀ ਆਉਂਦੀ ਹੈ ਬਾਈਪਾਸ ਵਾਸਤੇ, ਮੇਨਲੀ ਪੇਸ਼ੈਂਟ ਜਿਹੜੇ ਆ ਬਲੋਕੇਜਸ ਦੇ ਹੁੰਦੇ ਆ। ਇਹ ਬਲੋਕੇਜ ਜਿਹੜੀ ਆਉਂਦੀ ਹੈ, ਇਹ ਅੱਜ ਤੋਂ 10 ਸਾਲ ਪਹਿਲਾਂ ਜੇ ਗੱਲ ਕੀਤੀ ਜਾਂਦੀ ਤਾਂ ਏਜ ਰਿਲੇਟਡ ਡਿਜ਼ੀਜ਼ ਮੰਨੀ ਜਾਂਦੀ ਸੀ ਵੀ ਬਜ਼ੁਰਗਾਂ 'ਚ ਆਉਂਦੀ ਸੀ। ਹੁਣ ਸਿਨੈਰੀਓ ਚੇਂਜ ਹੋ ਰਿਹਾ, ਯੰਗਸਟਰ 'ਚ ਵੀ ਆਉਣ ਲੱਗ ਗਈ, 35 ਸਾਲ ਦੇ ਬੰਦਿਆਂ 'ਤੇ ਵੀ ਆ ਰਹੀ ਹੈ। ਉਹਦਾ ਨਿਆ ਫੈਕਟਰ ਐਡ ਹੋਇਆ ਜਿਹੜਾ ਵੀ ਸਟ੍ਰੈਸ ਫੈਕਟਰ ਤੇ ਡਾਈਟਰੀ ਹੈਬਿਟਸ, ਲਾਈਫ ਸਟਾਈਲ ਜਿਹਨੂੰ ਆਪਾਂ ਕਹਿ ਸਕਦੇ ਹਾਂ, ਤਾਂ ਉਹ ਚੀਜ਼ਾਂ 'ਤੇ ਆ ਗਿਆ। ਪਰ ਗੱਲ ਮੋਟੀ ਇਹ ਹੈ ਵੀ ਇਹ ਤੋਂ ਡਰਨਾ ਚਾਹੀਦਾ ਹੈ ਬਾਈਪਾਸ ਤੋਂ ਜਾਂ ਨਹੀਂ ਡਰਨਾ ਚਾਹੀਦਾ? ਡੈਫੀਨੇਟਲੀ ਡਰ ਸਾਰਿਆਂ ਨੂੰ ਲੱਗਦਾ, ਪਰ ਡਰ ਸਟੈਂਟ ਤੇ ਇਕੱਲਾ ਆਪਾਂ ਬਾਈਪਾਸ ਕਹਿ ਦਈਏ। ਦੇਖੋ ਜੀ, ਸਟੈਂਟ ਕਈ ਜਗ੍ਹਾ ਤੇ ਸਟੈਂਟ is safe, but ਜਿੱਥੇ ਆਪਾਂ ਨੂੰ ਸਟੈਂਟ ਜ਼ਿਆਦਾ ਸਟੈਂਟਾਂ ਦੀ ਲੋੜ ਪੈ ਰਹੀ ਹੈ ਤਾਂ ਉੱਥੇ ਬਾਈਪਾਸ ਜ਼ਿਆਦਾ ਸੇਫ ਹੈ, ਅੰਟਿਲ ਅਨਲੈਸ ਪੇਸ਼ੈਂਟ ਦੀ EF ਜਾਂ ਉਹਦੀ ਮੋਰਬਿਡਿਟੀ ਇੰਨੀ ਹੈ ਜਾਂ ਕੋਈ ਉਹਨੂੰ ਐਸੋਸੀਏਟਡ ਨਾਲ ਇਲਨੈਸ ਹੈ, ਜਿਹਦੇ ਨਾਲ ਲੀਵਰ ਕੋਈ ਡੈਮੇਜ ਹੈ ਜਾਂ ਕਿਡਨੀ ਡੈਮੇਜ ਹੈਗੀ, ਜਿਹਦੇ ਆਪਾਂ ਨੂੰ ਹੋਰ ਲੱਗਦਾ ਵੀ ਜਾਂ ਫੇਫੜੇ ਕੰਮ ਨਹੀਂ ਕਰਦੇ ਠੀਕ ਜਾਂ ਵੈਂਟੀਲੇਟਰ ਤੋਂ ਨਹੀਂ ਉਤਰੇਗਾ। ਇਹੋ ਜਿਹੀ ਚੀਜ਼ਾਂ ਜੇ ਅਸੀਂ ਕਹਿ ਦਿੰਦੇ ਹਾਂ ਚਲੋ ਹਾਈ ਰਿਸਕ 'ਚ ਵੀ ਨੰਬਰ ਆਫ ਸਟੈਂਟ ਚਾਹੇ ਜ਼ਿਆਦਾ ਪੈ ਜਾਣ, ਬਟ ਅਦਰਵਾਈਜ਼ ਅਸੀਂ ਇਹ ਕਹਿੰਦੇ ਹਾਂ ਵੀ ਜੇ ਤੁਹਾਡੀ ਤਿੰਨੇ ਨਾੜਾਂ ਬਲੋਕ ਨੇ ਤਾਂ ਐਂਡ 70% ਤੋਂ ਉੱਪਰ ਨੇ ਬਲੋਕੇਜ, ਤਾਂ ਉਹਦਾ ਤੁਸੀਂ ਟਾਈਮਲੀ ਇਲਾਜ ਕਰਾਓ। ਸਟੈਂਟਿੰਗ ਦਾ ਰੈਸਕਿਊ PTC ਕਰ ਸਕਦੇ ਹਾਂ ਉਹਦੇ ਵਿੱਚ, ਬਟ ਐਡਵਾਈਜ਼ੇਬਲ ਹੈ ਵੀ ਟ੍ਰਿਪਲ ਵੈਸਲ ਡਿਜ਼ੀਜ਼ ਦੇ ਵਿੱਚ ਬਾਈਪਾਸ ਹੀ ਬੈਸਟ ਰਿਜ਼ਲਟ ਦਿੰਦੀ ਹੈ। ਇਹਦੇ ਕੁਝ ਮੁੱਖ ਕਾਰਨ ਇਹ ਨੇ ਵੀ ਫਸਟ ਆਫ ਆਲ ਬਾਈਪਾਸ ਦੇ ਵਿੱਚ ਜਿਹੜੇ ਗ੍ਰਾਫਟਸ ਲੱਗਦੇ ਆ, ਜਿਹੜਾ ਅਸੀਂ ਨਵਾਂ ਰਸਤਾ ਬਣਾਉਂਦੇ ਆ, ਉਹ ਪੇਸ਼ੈਂਟ ਦੇ ਆਪ ਦਾ ਟਿਸ਼ੂ ਹੁੰਦਾ।
ਬਿਲਕੁਲ ਸਹੀ ਗੱਲ।
ਜਿਹਦੇ ਕਰਕੇ ਕੋਈ ਰਿਐਕਸ਼ਨ ਨਹੀਂ ਹੁੰਦੀ, ਜਦਕਿ ਆਪਾਂ ਜਦੋਂ ਸਟੈਂਟ ਪਾਉਂਦੇ ਆ, ਉਹ ਇੱਕ ਫੋਰਨ ਬੋਡੀ ਪਾਉਂਦੇ ਆ।
ਜਦੋਂ ਫੋਰਨ ਕੋਈ ਮੈਟਲ ਹੋਏਗਾ, ਕੋਈ ਦਵਾਈ ਪਾਵਾਂਗੇ, ਉਹ ਫੋਰਨ ਬਾਡੀ ਹੈ, ਉਹ ਉਲਟਾ ਇੱਕ ਰਿਐਕਸ਼ਨ ਜਨਰੇਟ ਕਰਦੀ ਹੈ ਬਾਡੀ ਵੱਲੋਂ। ਤਾਂ ਕਈ ਪੇਸ਼ੈਂਟਸ ਦੇ ਵਿੱਚ ਪਾਇਆ ਗਿਆ ਵੀ 6 ਮਹੀਨੇ ਤੋਂ ਲੈ ਕੇ 10ਵੇਂ ਮਹੀਨੇ ਤੱਕ ਉਹਨਾਂ ਤੋਂ ਜੋ ਜੇ ਦੁਬਾਰਾ ਐਂਜੀਓ ਚੈੱਕ ਐਂਜੀਓ ਕੀਤੀ, ਤਾਂ ਚਾਹੇ ਸਟੈਂਟ ਜਿੰਨਾ ਮਰਜ਼ੀ ਵਧੀਆ ਪਿਆ ਹੋਵੇ, ਫਿਰ ਵੀ ਉਹਦੇ ਵਿੱਚ ਕਲੌਟ ਜੰਮਣੇ ਸ਼ੁਰੂ ਹੋ ਗਏ।
ਹਾਂ, ਬਲੌਕ ਹੋ ਜਾਂਦੇ।
ਬਲੌਕ ਹੋਣੇ ਸ਼ੁਰੂ ਹੋ ਜਾਂਦੇ ਆ। ਉਹ ਕਾਰਨ ਹੈ ਬਾਡੀ ਦੀ ਰਿਐਕਸ਼ਨ। ਚਾਹੇ ਬੰਦਾ ਕਹੂਗਾ ਪਰਹੇਜ਼ ਮੈਂ ਸਾਰੇ ਕਰ ਰਿਹਾ ਜੀ ਸਭ ਕੁਝ, ਬਟ ਫਿਰ ਵੀ ਬੰਦ ਹੋ ਰਿਹਾ, ਤਾਂ ਉਹ ਰਿਐਕਸ਼ਨ ਹੈ। ਇੱਕ ਆਹ ਪਲੱਸ ਪੁਆਇੰਟ ਹੈ ਬਾਈਪਾਸ। ਦੂਜਾ, ਸਿੰਗਲ ਸਟੇਜ ਦੇ ਵਿੱਚ ਅਸੀਂ ਤਿੰਨੇ ਨਾੜੀਆਂ ਅਸੀਂ ਬਾਈਪਾਸ ਕਰ ਦਿੰਦੇ ਹਾਂ ਔਰ ਬਾਈਪਾਸ ਦੇ ਵਿੱਚ ਅਸੀਂ ਬਲੋਕੇਜ ਨੂੰ ਛੇੜਦੇ ਨਹੀਂ, ਇੱਕ ਨਵਾਂ ਰਸਤਾ ਬਣਾ ਕੇ ਖੂਨ ਪਹੁੰਚਾ ਦਿੰਦੇ ਬਾਹਰੋਂ ਬਾਹਰ, ਜਿਵੇਂ ਬਾਹਰੋਂ ਬਾਹਰ ਜਲੰਧਰ ਕੋਈ ਵੀ ਹਾਂਜੀ, ਬਾਹਰੋਂ ਬਾਹਰ ਨਵਾਂ ਰਾਹ ਆ ਗਿਆ, ਤੁਸੀਂ ਸ਼ਹਿਰ ਦੇ ਕਰਾਊਡ ਚੋਂ ਨਿਕਲੇ ਹੀ ਨਹੀਂ।
ਹਾਂ। ਬਿਲਕੁਲ, ਜਿਵੇਂ ਸ਼ਹਿਰ ਤੋਂ ਬਾਹਰੋਂ ਕੋਈ ਬਾਈਪਾਸ ਦਾ ਵੀ, ਹਾਂ, ਕੋਈ ਵੀ ਬਾਈਪਾਸ ਹੈ।
ਜਦੋਂ ਕਰਾਊਡ ਚੋਂ ਨਿਕਲੋਗੇ ਨਹੀਂ ਤਾਂ ਕਿਹੜਾ ਐਕਸੀਡੈਂਟ ਹੋਣਾ ਕਰਾਊਡ 'ਚ?
ਹਾਂ, ਬਿਲਕੁਲ ਸਹੀ ਗੱਲ।
ਠੀਕ ਹੈ ਨਾ? ਉੱਥੇ ਇਹ ਗੱਲ ਹੈ ਵੀ ਉੱਥੇ ਵਿੱਚੋਂ ਗਏ ਨਹੀਂ ਤਾਂ ਬਲੋਕੇਜ ਦਾ ਨਾ ਰਪਚਰ ਦਾ ਟੈਨਸ਼ਨ, ਨਾ ਹੋਰ ਕੋਈ ਟੈਨਸ਼ਨ, ਬਾਹਰੋਂ ਬਾਹਰ ਆ ਗਈ। ਉਹ ਬਲੋਕੇਜ ਉੱਥੇ ਦੇ ਉੱਥੇ ਪਈ ਹੈ, ਨਾ ਉਹਨੂੰ ਛੇੜਿਆ ਨਾ ਵਾਸਤਾ, ਇੱਕ ਨਵਾਂ ਰਸਤਾ ਬਣ ਗਿਆ ਔਰ ਤੰਗ ਰਸਤੇ ਤੋਂ ਇੱਕ ਜਗ੍ਹਾ ਤੇ ਇੱਕ ਵਧੀਆ ਰਸਤੇ ਤੋਂ ਬਲੱਡ ਜਾ ਰਿਹਾ,
ਜਿੱਥੇ ਬਾਰ-ਬਾਰ ਪ੍ਰੋਬਲਮ ਆਉਣ ਦੀ ਪੋਸਿਬਿਲਿਟੀ ਘੱਟ ਜਾਂਦੀ।
ਇਸ ਕਰਕੇ ਜੇ ਤੁਹਾਡਾ ਗ੍ਰਾਫਟ ਅੱਛੇ ਲੱਗੇ ਹੈ, ਆਰਟੀਰੀਅਲ ਗ੍ਰਾਫਟ ਲੱਗੇ ਹੈ ਜਾਂ ਵੀਨਸ ਲੱਗੇ ਹੈ, ਤਾਂ ਆਰਟੀਰੀਅਲ ਗ੍ਰਾਫਟਸ ਦੇ ਵਿੱਚ ਪੇਟੈਂਸੀ ਕਈ ਮੰਨੀ ਗਈ ਹੈ ਵੀ 10 ਇਅਰਸ ਦੇ ਵਿੱਚ ਵੀ 90% ਤੋਂ ਉੱਪਰ ਪੇਟੈਂਸੀ ਰੇਟ ਹੈ, ਵੀ 10 ਸਾਲ, 12 ਸਾਲ, 25 ਸਾਲ ਉਹ ਗ੍ਰਾਫਟਸ ਦੇ ਅੱਛੇ ਰਿਜ਼ਲਟਸ ਹੈਗੇ ਨੇ। ਬਾਕੀ ਲਾਈਫ ਸਟਾਈਲ ਮੋਡੀਫਿਕੇਸ਼ਨ ਵੀ ਜ਼ਰੂਰੀ ਹੈ। ਤਾਂ ਮੈਂ ਕੱਟ ਆਫ ਲਾਈਨ ਦੀ ਤਾਂ ਕਿਤੇ ਵੀ ਨਹੀਂ ਡਰਾ ਕਰ ਸਕਦੇ ਵੀ ਆਹ ਇਹ 'ਚ ਆਹ ਹੋ ਗਿਆ, ਇਹ 'ਚ ਆਹ ਹੋ ਗਿਆ, ਬਟ ਨਾਰਮਲੀ ਜੇ ਟ੍ਰਿਪਲ ਵੈਸਲ ਡਿਜ਼ੀਜ਼ ਹੈ, ਜੇ ਤਿੰਨੇ ਨਾੜਾਂ ਬੰਦ ਨੇ ਤਾਂ ਬਾਈਪਾਸ, ਜੇ ਦੋਨੇ ਦੋ ਨੇ ਤਾਂ ਬਾਈਪਾਸ ਤੇ ਸਟੈਂਟ 'ਚ ਉਸ ਟਾਈਮ ਤੇ ਇੱਕ ਕਾਰਡੀਅਕ ਟੀਮ ਡਿਸਾਈਡ ਕਰਦੀ ਹੈ, ਕਾਰਡੀਓਲੋਜਿਸਟ ਤੇ ਕਾਰਡੀਅਕ ਸਰਜਨ, ਵੀ ਕਿਹੜਾ ਪੇਸ਼ੈਂਟ ਵਾਸਤੇ ਬੈਨੀਫਿਟ ਹੈ। ਇਹ ਆਪਾਂ ਕਹਿ ਦਈਏ ਵੀ ਆਪਾਂ ਸਟੈਂਟ ਹੀ ਪਾਣੇ ਆ, ਉਹ ਵੀ ਨਹੀਂ। ਜੇ ਮੈਂ ਕਹਿੰਦਾ ਵੀ ਨਹੀਂ, ਬਾਈਪਾਸ ਹੀ ਕਰਨੀ ਹੈ ਬੀਇੰਗ ਸਰਜਨ, ਉਹ ਵੀ ਨਹੀਂ ਠੀਕ। ਕਈ ਵਾਰ ਪੇਸ਼ੈਂਟ ਦੀ ਹਾਲਾਤ ਇਹੋ ਜਿਹੇ ਹੁੰਦੇ ਆ, ਪੇਸ਼ੈਂਟ ਅਕਿਊਟ MI 'ਚ ਆਇਆ, ਹੁਣ ਆਪਾਂ ਉਹਦੇ ਦਰਦ ਹੋ ਰਿਹਾ, ਤਾਂ ਅਸੀਂ ਬਾਈਪਾਸ ਦੇ ਰਿਜ਼ਲਟ ਸੋਚੇ ਪੂਅਰ ਨੇ, ਚਾਹੇ ਟ੍ਰਿਪਲ ਵੈਸਲ ਹੈ। ਤਾਂ ਉਹਦੇ ਵਿੱਚ ਅਸੀਂ ਇਹ ਕਹਿੰਦੇ ਹਾਂ ਵੀ ਤੁਸੀਂ ਪਹਿਲਾਂ ਇੱਕ ਵਾਰ ਰੈਸਕਿਊ ਕਰੋ। ਰੈਸਕਿਊ ਦਾ ਮਤਲਬ ਹੈ ਜਿਹੜੀ ਨਾੜ ਕਰਕੇ ਉਹਨਾਂ ਨੂੰ ਅਟੈਕ ਆ ਰਿਹਾ, ਉਹਦੇ ਵਿੱਚ ਤੁਸੀਂ ਇੱਕ ਵਾਰੀ ਸਟੈਂਟ ਪਾ ਦਿਓ ਜੇ ਪੈ ਸਕਦਾ, ਤਾਂ ਕਿ ਇੱਕ ਵਾਰੀ ਅਟੈਕ ਸ਼ਾਂਤ ਹੋਵੇ, ਫਿਰ ਨੈਕਸਟ ਉਹ ਤੋਂ ਬਾਅਦ ਡਿਸਾਈਡ ਕੀਤਾ ਜਾਏਗਾ ਸਟੈਪ।
ਕਿਉਂਕਿ ਜਿਵੇਂ ਉਹ RCA ਹੈ ਜਾਂ LCA।
LCX।
ਹਾਂ, ਕਿਉਂਕਿ ਜਿਵੇਂ ਉਹ LCA ਵਗੈਰਾ 'ਚ ਬੜਾ ਰਿਸਕ ਹੁੰਦਾ ਵੀ ਜੇ ਪੇਸ਼ੈਂਟ ਨੂੰ, ਮੈਂ ਤੁਹਾਡੀ ਡਿਸਕਸ ਹੁੰਦਾ ਹੁੰਦਾ ਆਪਸ ਦੇ ਵਿੱਚ ਵੀ ਉੱਥੇ ਬਾਈਪਾਸ ਹੀ ਕਰ ਦੋ ਜ਼ਿਆਦਾ ਅੱਛਾ ਵੀ, ਹਾਂ ਵੀ ਕਿਉਂਕਿ ਪੇਸ਼ੈਂਟ ਨੂੰ ਵੀ ਇੱਕਦਮ ਕਾਰਡੀਅਕ ਅਰੈਸਟ ਹੋ ਗਿਆ ਤਾਂ ਆਪਾਂ ਬਚਾ ਨਹੀਂ
ਹਾਂਜੀ, ਬਿਲਕੁਲ। ਤਾਂ ਸੇਮ ਵੇ ਇਸੇ ਕਰਕੇ ਆਪਾਂ ਇੱਥੇ ਕੀਤਾ ਵੀ ਸੀ ਇੱਕ ਪੇਸ਼ੈਂਟ ਦੇ ਜਿਨ੍ਹਾਂ ਦੇ ਪਹਿਲਾਂ ਰੈਸਕਿਊ PTC ਕੀਤੀ RCA ਦੀ ਤੇ ਬਲੌਕੇਜ ਤਿੰਨੇ ਨਾੜੀਆਂ 'ਚ ਸੀ। RCA ਦਾ ਅਟੈਕ ਆਇਆ ਉਹਨੂੰ, ਉਹਦੇ ਵਿੱਚ ਪੂਰੀ ਨਾੜ ਬੰਦ ਹੋ ਗਈ। ਇੱਥੇ ਆਪਣੇ ਕਾਰਡੀਓਲੋਜਿਸਟ ਨੇ, ਉਹਨਾਂ ਨੇ ਸਾਰਾ ਕਲੌਟ ਕੱਢ ਕੇ ਉੱਥੇ ਸਟੈਂਟ ਪਾਤਾ, ਉਹ ਨਾੜ ਚਲਾਤੀ।
4 ਦਿਨ ਪੇਸ਼ੈਂਟ ਸਟੇਬਲ, 4 ਦਿਨਾਂ 'ਚ ਪੇਸ਼ੈਂਟ ਦੀ ਪੇਨ ਵੇਨ ਸਭ ਕੁਝ, ਸਾਰਾ ਕੁਝ ਸੈਟਲ ਹੋਣ ਤੋਂ ਬਾਅਦ ਪੰਜਵੇਂ ਦਿਨ ਆਪਾਂ ਉਹਦੀ ਬਾਈਪਾਸ ਕਰਤੀ।
ਹਾਂ, ਪੇਸ਼ੈਂਟ ਠੀਕ ਹੋ।
ਪੇਸ਼ੈਂਟ ਦੇ ਬਾਈਪਾਸ, ਬਾਕੀ ਦੋ ਨਾੜਾਂ ਬਾਈਪਾਸ 'ਚ ਚੇਂਜ ਕਰਤੀਆਂ ਤੇ ਇੱਧਰ ਕਈ ਵਾਰੀ ਕੀ ਹੁੰਦਾ, ਦੋ ਹੀ ਨਾੜਾਂ ਬਲੋਕ ਹੁੰਦੀਆਂ, ਤਾਂ ਇੱਕ ਜੇ ਸਟੈਂਟ ਪੈ ਗਿਆ, ਫਿਰ ਅਸੀਂ ਕਹਿੰਦੇ ਜੇ ਚਾਰ ਸਟੇਜ PTC ਕਰ ਲਓ, ਵੀ ਇੱਕ ਨਾੜ ਵਾਸਤੇ ਕਿਉਂ ਆਪਾਂ ਖੋਲ੍ਹਣਾ, ਵੀ ਤੁਸੀਂ ਇਹਦੀ ਕਰ ਲਓ, ਜੇ ਫਿਊਚਰ 'ਚ ਕਦੇ ਕੁਝ ਹੋਇਆ ਆਪਾਂ ਵਾਚ 'ਚ ਰੱਖਾਂਗੇ ਤਾਂ ਉਦੋਂ ਬਾਈਪਾਸ ਕਰ ਲਾਂਗੇ। ਇਸ ਕਰਕੇ ਦੋਨੇ ਹੀ ਚੀਜ਼ਾਂ ਨਾਲ ਨਾਲ ਪੈਰਲਲ, ਟੀਮ ਦਾ ਵਰਕ ਹੈ ਜ਼ਿਆਦਾ।
ਬੇਸਿਕਲੀ ਡਾਕਟਰ ਸਾਹਿਬ, ਮੈਂ ਤਾਂ ਇਹ ਸਪੈਸ਼ਲ ਤਾਂ ਇਹ ਟੌਪਿਕ ਸ਼ੁਰੂ ਕੀਤਾ ਕਿਉਂਕਿ ਜਿਹੜੀ ਪਬਲਿਕ ਹੈ ਉਹਨੂੰ ਇਹਦੇ ਬਾਰੇ ਨਹੀਂ ਪਤਾ ਹੁੰਦਾ। ਜੇ ਕਿਸੇ ਇੱਕ ਡਾਕਟਰ ਨੇ ਕਹਿਤਾ ਵੀ ਇਹਦੀ ਬਾਈਪਾਸ ਹੋਣੀ ਹੈ, ਤਾਂ ਕਈ ਵਾਰੀ ਉਹ ਹੋਰ ਜਗ੍ਹਾ ਜਾ ਕੇ ਉਹਦੀ ਪਲਾਸਟਿਕ ਕਰਾ ਲੈਂਦਾ ਸਟੰਟ, ਉਹਨੂੰ ਪਤਾ ਨਹੀਂ ਹੁੰਦਾ।
ਨਹੀਂ, ਇਹ ਬੜਾ ਵੱਡਾ ਐਕਚੁਅਲੀ ਇਹਦੇ ਵਿੱਚ ਨਾ ਜੇ ਇੱਕ ਕੋਈ ਸੈਂਟਰ ਜਾਂ ਇੱਕ ਡਾਕਟਰ ਇਹ ਦੱਸ ਰਿਹਾ ਹੈ, ਸਪੋਜ਼ ਕਰੋ ਆਪਣੇ ਇੱਥੇ ਐਨਜੀਓ ਕਰਾ ਕੇ ਜਾ ਰਿਹਾ, ਇੱਥੇ ਕਾਰਡੀਓਲੋਜਿਸਟ ਕਹਿੰਦਾ ਵੀ ਭਾਈ ਸਾਹਿਬ, ਤੁਹਾਡੇ ਬਾਈਪਾਸ ਵਧੀਆ ਰਹੇਗੀ, ਉਹ ਇੱਥੋਂ ਜਾ ਕੇ ਕਿਤੇ XYZ centre 'ਤੇ ਜਾ ਕੇ ਸਟੈਂਟਿੰਗ ਕਰਵਾ ਲੈਂਦਾ। ਸਭ ਤੋਂ ਪਹਿਲਾਂ ਤਾਂ ਉਹਨੂੰ ਇਹ ਸੋਚਣਾ ਚਾਹੀਦਾ, ਕਾਰਡੀਓਲੋਜਿਸਟ ਤਾਂ ਇਹ ਵੀ ਹੈ, ਜੇ ਸਟੈਂਟ ਵਾਲੀ ਗੱਲ ਸੀ, ਪਾ ਤਾਂ ਇਹਨੇ ਵੀ ਦੇਣੀ ਸੀ।
ਹਾਂ, ਵੀ ਇਹਨੇ ਕਿਉਂ ਨਹੀਂ ਪਾਇਆ?
ਇਹਨੇ ਕਿਉਂ ਨਹੀਂ ਪਾਇਆ? ਹਸਪਤਾਲ ਨੂੰ ਤਾਂ ਤੁਸੀਂ ਜੇ ਤੁਸੀਂ ਕੰਮ ਕਰਾਉਣਾ ਹੀ ਹੈ, ਕੰਮ ਤਾਂ ਉਹ ਵੀ ਕਰ ਦਿੰਦਾ।
ਹਾਂ, ਹਸਪਤਾਲ ਦਾ ਰੈਵਨਿਊ ਜਨਰੇਟ ਦੇ ਰਿਹਾ ਸੀ।
ਦੋਨੋਂ ਪਾਸੇ ਹੀ ਉਹਨਾਂ ਨੂੰ ਹੋਣਾ ਸੀ, ਪਰ ਉਹ ਜੇ ਉਹ ਮਨਾ ਕਰ ਰਿਹਾ ਤਾਂ ਉਹਦੇ ਫਾਇਦੇ ਵਾਸਤੇ ਕਰ ਰਿਹਾ।
ਜਿਹਨੂੰ ਕੋਈ ਲਾਲਚ ਹੁੰਦਾ। ਹਾਂ, ਮਰੀਜ਼ ਦੇ ਫਾਇਦੇ ਵਾਸਤੇ।
ਮਰੀਜ਼ ਦੇ ਫਾਇਦੇ ਵਾਸਤੇ ਕਰ ਹਾਂ, ਮਰੀਜ਼ ਦੇ ਫਾਇਦੇ ਵਾਸਤੇ ਕਰ ਰਿਹਾ ਸੀ ਵੀ ਕਿਉਂਕਿ ਉਹਨੂੰ ਪਤਾ ਹੈ ਵੀ ਅੱਗੇ 10 ਸਾਲ ਬਾਅਦ ਕੀ ਰਿਜ਼ਲਟ ਕਿਹਦੇ ਜ਼ਿਆਦਾ ਵਧੀਆ।
ਕਿਉਂਕਿ ਮਰੀਜ਼ ਨੂੰ ਨਹੀਂ ਪਤਾ ਹੁੰਦਾ ਉਸ ਚੀਜ਼ ਦਾ।
ਨਹੀਂ ਤਾਂ ਸਟੈਂਟ ਤਾਂ ਉਹ ਆਪ ਹੀ ਪਾ ਸਕਦਾ ਸੀ।
ਹਾਂ, ਬਿਲਕੁਲ। ਉਹ ਮਨਾ, ਹਾਂ, ਇਹ ਗੱਲ ਜ਼ਰੂਰੀ ਹੈ। ਮਤਲਬ ਬੇਸਿਕਲੀ ਆਮ ਲੋਕਾਂ ਨੂੰ ਨਹੀਂ ਪਤਾ ਹੁੰਦਾ।
ਉਹ ਦੂਜੀ ਜਗ੍ਹਾ ਕੇ ਸਟੈਂਟ ਕਹਿਣਗੇ ਵੀ ਸਾਡੇ ਤਾਂ ਦੋ ਸਟੈਂਟ ਪੈ ਕੇ ਅਸੀਂ ਠੀਕ ਹੋ ਗਏ, ਬਟ ਉਹਨਾਂ ਨੂੰ ਕੋਈ ਇਹ ਨਹੀਂ ਦੱਸੇਗਾ ਵੀ ਕਿਉਂ ਉਹਨੇ ਬਾਈਪਾਸ ਸੁਜੈਸਟ ਕੀਤੀ।
ਉਹਨੂੰ ਫਿਰ ਸਾਲ, 2 ਸਾਲ, 4 ਸਾਲ ਬਾਅਦ ਫਿਰ ਫਿਰ ਉਹਨੂੰ ਪ੍ਰੋਬਲਮ ਬੇਸਿਕਲੀ ਕੁਝ ਚੀਜ਼ਾਂ ਇਸ ਤਰ੍ਹਾਂ ਹੈ ਵੀ ਜਿੱਥੇ ਤੁਸੀਂ ਜਾਂਦੇ ਹੋ, ਜਾਂ ਤਾਂ ਜਾਓ ਨਾ ਜਾਓ, ਤਾਂ ਉੱਥੇ ਵਿਸ਼ਵਾਸ ਕਰੋ।
ਕਦੇ ਨਾ ਕਦੇ ਬੰਦ ਹੋਊਗੀ, ਫਿਰ ਪ੍ਰੋਬਲਮ ਆਏਗੀ। ਵਿਸ਼ਵਾਸ ਕਰੋ।
ਠੀਕ ਹੈ ਨਾ? ਕਿਉਂਕਿ ਕੋਈ ਵੀ ਮੇਰੇ ਖਿਆਲ 'ਚ ਮੈਂ ਨਹੀਂ ਦੇਖਿਆ ਵੀ ਕਿਸੇ ਵੀ ਹਸਪੀਟਲ 'ਚ ਕਾਰਡੀਓਲੋਜਿਸਟ ਕਦੇ ਵੀ ਕਿਸੇ ਨੂੰ ਕੋਈ ਨਜਾਇਜ਼ ਕਰਦਾ, ਮੈਂ ਦੇਖਿਆ ਕਿਉਂਕਿ ਦੀ ਸੀਡੀ ਜ਼ਰੂਰ ਮਿਲਦੀ ਹੈ ਨਾ।
ਨਹੀਂ। ਇੱਕ ਹੋਰ ਗੱਲ ਜੀ ਇਹਦੇ ਵਿੱਚ, ਸੀਡੀ ਸਭ ਤੋਂ ਵੱਡੀ ਗੱਲ ਹੈ ਜੀ, ਲੋਕਾਂ ਦੇ ਵਹਿਮ ਹੁੰਦਾ ਵੀ ਇਹਨਾਂ ਨੇ ਸਾਡੀ ਐਨਜੀਓ ਪਤਾ ਨਹੀਂ ਸਾਡੀ ਹੈ ਕਿ ਨਹੀਂ। ਇੱਕ ਸੀਡੀ ਜਦੋਂ ਜਨਰੇਟ ਹੋ ਗਈ ਹਸਪੀਟਲ ਚੋਂ, ਉਹ ਇੱਕ ਐਵੀਡੈਂਸ ਹੈ। ਉਹ ਤੁਸੀਂ ਕਿਤੇ ਵੀ ਲਿਜਾ ਕੇ ਚੈੱਕ ਕਰਾ ਸਕਦੇ ਹੋ। ਔਰ ਉਹਦੇ ਅਗੇਂਸਟ ਤੁਸੀਂ ਚਾਹੇ ਤੁਹਾਨੂੰ ਲੱਗਦਾ ਹੈ ਸਾਡੇ ਧੱਕਾ ਹੋਇਆ ਹੈ, ਗਲਤ ਹੈ, ਤੁਸੀਂ ਜਾ ਕੇ ਚਾਹੇ ਕੇਸ ਪਾ ਦਿਓ, ਹਸਪਤਾਲ ਤੇ ਤਾਲਾ ਵੀ ਲਵਾ ਸਕਦੇ ਹੋ। ਠੀਕ ਹੈ ਨਹੀਂ? ਇਸ ਕਰਕੇ ਗਲਤ ਕੰਮ ਕੀਤਾ ਹੋਊਗਾ ਤਾਂ ਇਹ ਤਾਂ ਹੋ ਹੀ ਨਹੀਂ ਸਕਦਾ। ਰਿਪੋਰਟਿੰਗ ਦਾ ਫਰਕ ਹੋ ਸਕਦਾ, ਪਰ ਸੀਡੀ ਦੇ ਵਿੱਚ ਕੋਈ if and but ਨਹੀਂ ਹੈ।
ਬਿਲਕੁਲ, ਕਿਉਂਕਿ ਮਸ਼ੀਨ 'ਚ ਕੋਈ ਟਾਈਮਿੰਗ ਚੇਂਜ ਹੀ ਨਹੀਂ ਹੋ ਹਾਂ, ਫਿਕਸ ਹੈ।
ਟਾਈਮ ਹੀ ਨਹੀਂ, ਸਭ ਫਿਕਸ ਹੈ। ਰਿਕਾਰਡਿੰਗ ਹੈ, ਉਹੀ ਰਿਕਾਰਡਿੰਗ ਇੱਧਰ ਰਹਿਣੀ ਔਰ ਉਹ ਰਿਕਾਰਡਿੰਗ ਦੇ ਉੱਤੇ ਹਸਪਤਾਲ ਦਾ ਨਾਮ ਲਿਖਿਆ, ਸਭ ਕੁਝ ਲਿਖਿਆ।
ਲਿਖਿਆ।
ਠੀਕ ਹੈ ਨਹੀਂ? ਦੂਜੀ ਇਹਦੇ ਵਿੱਚ ਇੱਕ ਹੋਰ ਮੇਨ ਗੱਲ ਹੈ ਜਿਹੜਾ ਮੈਂ ਮਿਸ ਕਰ ਰਿਹਾ ਸੀ ਵੀ ਕਈ ਲੋਕੀ ਕਹਿੰਦੇ ਜੀ ਅਸੀਂ ਹਲੇ ਨਹੀਂ ਕਰਾਉਣਾ, ਬਾਅਦ 'ਚ ਕਰਾਉਣਾ। ਇਹ ਟਾਈਮ ਬੜਾ ਇੰਪੋਰਟੈਂਟ ਹੈ। ਪ੍ਰੋਬਲਮ ਇਹ ਹੈ ਵੀ ਜੇ ਤੁਸੀਂ ਟਾਈਮਲੀ ਨਹੀਂ ਕਰਵਾਉਂਦੇ ਬਾਈਪਾਸ ਜਾਂ ਸਟੈਂਟਿੰਗ ਜੋ ਵੀ ਹੈ, ਜਿਵੇਂ ਅਸੀਂ ਸੁਜੈਸਟ ਕਰਤਾ ਵੀ ਬਾਈਪਾਸ ਕਰਾ ਲਓ, ਉਹ ਸੋਚਦੇ ਨਹੀਂ ਜੀ ਅਸੀਂ ਮਹੀਨੇ ਬਾਅਦ ਕਰਾਵਾਂਗੇ। ਹਾਰਟ ਦੇ ਬਾਈਪਾਸ ਜੇ ਇਸ ਦੌਰਾਨ ਦੁਬਾਰਾ ਅਟੈਕ ਆਉਂਦਾ, ਤਾਂ ਜਿਹੜੀ ਜਿਹੜੀ ਹਿੱਸੇ ਦਾ ਅਟੈਕ ਆਏਗਾ, ਉਹ ਹਿੱਸਾ ਹੋ ਸਕਦਾ ਉਹ ਪਰਮਾਨੈਂਟਲੀ ਡੈਮੇਜ ਹੋ ਜਾਏ ਔਰ ਬਾਅਦ 'ਚ ਅਸੀਂ ਬਾਈਪਾਸ ਕਰੀਏ ਤਾਂ ਵੀ ਅਸੀਂ ਉਹ ਡਿਜ਼ਾਇਰਡ ਰਿਜ਼ਲਟ ਨਾ ਲੈ ਪਾਈਏ।
ਬਿਲਕੁਲ ਸਹੀ ਗੱਲ।
ਅਸੀਂ ਬੜੀ ਵਾਰ ਫਿਰ ਕਹਿੰਦੇ ਆ ਵੀ ਯਾਰ, ਤੂੰ MPI scan ਕਰਾ ਲੈ, ਦੇਖ ਲਈਏ ਬਚਿਆ ਕਿ ਨਹੀਂ, ਕੁਝ ਕਰੇ ਦਾ ਫਾਇਦਾ ਕਿ ਨਹੀਂ ਹੈ। ਪਰ ਬੈਸਟ ਰਿਜ਼ਲਟਸ ਹੁੰਦੇ ਆ ਜੇ ਤੁਸੀਂ ਵਾਇਬਿਲਿਟੀ ਤੇ ਕਰੋ ਤੇ ਉਹ ਜਿੰਨਾ ਜਲਦੀ ਹੋ ਸਕੇ ਉਨਾ ਹੋ ਜੇ, ਜ਼ਿਆਦਾ ਵਧੀਆ ਰਿਜ਼ਲਟਸ ਨੇ।
ਠੀਕ ਹੈ। ਸੋ ਐਵੇਂ ਹੀ ਜਿਵੇਂ ਡਾਕਟਰ ਸਾਹਿਬ ਨੇ ਦੱਸਿਆ, ਰੂਟੀਨ 'ਚ ਆਪਾਂ ਜਿਹੜੀਆਂ ਚੀਜ਼ਾਂ ਮਿਸ ਕਰਦੇ ਹਾਂ, ਇਹਨਾਂ ਵਾਸਤੇ ਜ਼ਰੂਰ ਆਪਾਂ ਨੂੰ ਮਤਲਬ ਧਿਆਨ ਰੱਖਣਾ ਚਾਹੀਦਾ ਵੀ ਜਦੋਂ ਆਪਾਂ ਜਾਣਾ, ਵਿਸ਼ਵਾਸ ਕਰਨਾ ਤੇ ਬਾਈਪਾਸ ਕੋਈ ਇੰਨੀ ਵੱਡੀ ਉਹ ਚੀਜ਼ ਨਹੀਂ ਹੈ ਜਿਹਦੇ ਨਾਲ ਵਾਸਤੇ ਤੁਹਾਨੂੰ ਕੋਈ ਖਤਰਾ ਹੋਏਗਾ। ਇਸ ਰੇਟ ਹੈਗਾ 94।
ਨਹੀਂ, ਆਪਣੇ ਤਾਂ ਹੀ ਇੱਥੇ ਆਪਾਂ ਦਿੰਦੇ ਆ ਵੀ 98, 99 ਤੱਕ ਦੇ ਰਹੇ ਆ। ਉਹਦੇ ਵਿੱਚ ਰਿਸਕ ਦੇਖੋ ਸਾਰਾ ਕੁਝ ਹੁੰਦਾ, ਬਟ ਅੱਜ ਕੱਲ ਮਸ਼ੀਨਾਂ, ਟੈਕਨੀਕਸ ਇੰਨੀ ਇੰਪਰੂਵ ਹੋ ਗਈਆਂ।
ਸਾਰੀ advance ਹੋ
ਜਿੰਨਾ ਰਿਸਕ ਅਸੀਂ ਇੱਥੇ ਕਹਿੰਦੇ ਆ, ਉਹਨਾਂ ਈਵਨ ਮੈਂ ਕਹਿੰਦਾ ਮਲਟੀਪਲ PCI ਜਿਹੜੀ ਸਟੈਂਟਿੰਗ ਦੀ ਗੱਲ ਕਰੀਏ, ਉਹ 'ਚ ਜ਼ਿਆਦਾ ਰਿਸਕ ਵੱਧ ਠੀਕ ਹੈ ਨਾ?
ਉਹਦੇ 'ਚ ਰਿਸਕ ਜ਼ਿਆਦਾ, ਹਾਂਜੀ।
ਇੱਥੇ ਰਿਸਕ ਉੱਥੇ ਵੀ ਇੰਜਰੀ ਹੁੰਦੀ ਹੈ, ਉੱਥੇ ਵੀ ਇੰਜਰੀ ਹੁੰਦੀ ਹੈ, ਸਭ ਕੁਝ ਹੁੰਦਾ।
ਇੰਜਰੀ ਉੱਥੇ ਵੀ ਹੋ ਜਾਂਦੀ ਹੈ।
ਗੱਲ ਇਹ ਹੈ ਵੀ ਉਹ ਅੰਦਰ ਹੀ ਅੰਦਰ ਹੁੰਦਾ, ਪਤਾ ਨਹੀਂ ਲੱਗਦਾ। ਉਹਦੇ ਰਿਜ਼ਲਟਸ ਬਾਅਦ ਚ ਪਤਾ ਲੱਗਦਾ।
ਬਾਅਦ 'ਚ ਪਤਾ ਲੱਗਦਾ।
ਇੱਥੇ ਇੱਕ ਵਾਰੀ ਦੱਸ ਕੇ ਕਰਦੇ ਆ, ਇਸ ਕਰਕੇ ਉਹ ਲੱਗਦਾ ਚੀਰਾ ਲੱਗੇਗਾ ਔਰ ਲੱਗੇਗਾ, but otherwise it's same thing.
ਇਸ ਕਰਕੇ ਅਸੀਂ ਤੁਹਾਨੂੰ ਕੋਈ ਇਹਨਾਂ ਦੀ ਹੋਰ ਵੀ ਐਵੇਂ ਜਾਣਕਾਰੀ ਦਿੰਦੇ ਰਵਾਂਗੇ। ਨਮਸਕਾਰ।
ਨਮਸਕਾਰ, ਧੰਨਵਾਦ।